ਗਈ, ਪਰ ਇੱਕ ਸਮਾਂ ਸੀ ਉਹ ਸਿੰਘੂ ਵਾਲੀ ਸਟੇਜ ਦੇ ਉੱਤੋਂ ਅਨਾਉਂਸ ਹੋਇਆ ਕਿ ਆ ਝੰਡੇ ਨਾ ਲਾ ਲਿਓ ਯਾਰ, ਆ ਝੰਡੇ ਨਾ ਲਾਓ, ਦੂਜੇ ਝੰਡੇ ਲਾ ਲਓ, ਤਾਂ ਉੱਥੇ ਵਿਰੋਧਤਾ ਵੀ ਹੋਈ ਕਿਸਾਨ ਆਗੂ ਸਾਹਿਬਾਨ ਦੀ।
ਹਾਂਜੀ ਹਾਂਜੀ
ਜਿਹੜੇ ਪ੍ਰਧਾਨ ਸਾਹਿਬ ਨੇ ਗੱਲ ਕੀਤੀ ਆ, ਅੱਜ ਜੋ ਜ਼ਿਕਰ ਹੋ ਰਿਹਾ ਪੋਜ਼ਿਟਿਵ ਪੁਆਇੰਟ ਆ, ਅਕਾਲ ਤਖਤ ਸਾਹਿਬ ਤੋਂ ਨਤਮਸਤਕ ਹੋ ਕੇ ਨਿਕਲਣਾ, ਵੱਖ ਵੱਖ ਗੁਰਦੁਆਰਾ ਤੋਂ ਨਤਮਸਤਕ ਹੋ ਕੇ ਨਿਕਲਣਾ, ਲੱਗਦਾ ਗੁਰੂ ਸਾਹਿਬ ਕਿਰਪਾ ਕਰਨਗੇ ਆਉਣ ਵਾਲੇ ਸਮੇਂ 'ਚ।
ਹਾਂਜੀ। ਵੇਖੋ ਜੀ, ਉਸ ਨਿਸ਼ਾਨ ਤੋਂ ਬਿਨਾਂ ਤੇ ਜਿੱਤ ਅਸੰਭਵ ਹੈ ਜੀ।
ਉਦੋਂ ਵੀ ਇਹ ਕਿਹਾ ਗਿਆ ਸੀ।
ਵੇਖੋ ਜੀ, ਉਹ ਨਿਸ਼ਾਨ ਤੋਂ ਬਿਨਾਂ ਤੇ ਦੇਸ਼ ਦੀਆਂ ਜੰਗਾਂ ਨਹੀਂ ਜਿੱਤੀਆਂ ਗਈਆਂ, ਉਹ ਤੋਂ ਬਿਨਾਂ ਤੇ ਆਜ਼ਾਦੀ ਨਹੀਂ ਮਿਲ ਸਕੀ ਆਪਾਂ ਨੂੰ।
ਹੂੰ ਹੂੰ ਹੂੰ
ਜੋ ਜਦੋਂ ਵੀ ਗਤੀ ਸਾਡੀ ਹੋਣੀ ਆ, ਉਸ ਨਿਸ਼ਾਨ ਦੇ ਹੇਠ ਹੀ ਹੋਣੀ ਆ, ਕਿਉਂਕਿ ਉਹ ਧਰਮ ਦਾ ਸੱਚ ਦਾ ਨਿਸ਼ਾਨ ਹੈ ਜੀ।
ਨਿਸ਼ਾਨ ਸਾਹਿਬ ਥੱਲੇ ਵਾ।
ਉਹ ਉਹਨੇ ਪਹਿਰੇਦਾਰੀ ਕਰਨੀ ਹੈ।
ਹੂੰ ਹੂੰ
ਪ੍ਰਧਾਨ ਸਾਹਿਬ ਜੀ ਨੇ ਦੱਸਿਆ ਹੀ ਆ ਨਾ, ਅੱਜ ਸਰਦਾਰ ਤਜਿੰਦਰ ਸਿੰਘ ਜੀ ਮਹਾਰਾਜਾ ਰਣਜੀਤ ਸਿੰਘ ਯਾਦ ਆਉਂਦਾ ਜੀ। ਉਹਦੇ ਵਰਗਾ ਰਾਜ, ਦੁਨੀਆ ਦੇ ਬੜੇ ਬੜੇ ਰਾਜੇ ਹੋਏ ਨੇ, ਬੜਾ ਬੜਾ ਅੱਧੀ ਅੱਧੀ ਦੁਨੀਆ ਜਿੱਤੀ ਲੋਕਾਂ ਨੇ, ਪੂਰਨ ਦੁਨੀਆ ਜਿੱਤਣ ਨੂੰ ਵੀ ਫਿਰਦੇ ਸੀ ਕਈ, ਬਹੁਤ ਬਹੁਤ ਰਾਜ ਹੋਏ। ਸਾਰਾ ਜੋ ਨਿਚੋੜ ਕੱਢ ਲਓ ਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਿਸੇ ਕੋਲ ਨਹੀਂ ਹੋਇਆ, ਜਿੱਦਾਂ ਦਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਅੱਜ ਲੋੜ ਆ ਕਿ ਫੇਰ ਕੋਈ ਪਾਂਡੀ ਪਾਤਸ਼ਾਹ ਕੋਈ ਆਵੇ, ਤੇ ਉਹ ਉਹ ਹੋਣਾ ਉਦੋਂ ਹੀ ਆ ਜਦੋਂ ਕਿਸੇ ਉਹਦੀ ਸੋਚ ਵਾਲੇ ਕੋਲੇ ਰਾਜ ਭਾਗ ਪਹੁੰਚਿਆ ਜੀ ਆ।
ਰਾਜ ਭਾਗ।
ਤੇ ਹੁਣ ਹੈ ਵਾ ਬਾਣੀ ਦੇ ਬੋਲ ਨੇ ਜੀ, ਗੁਰੂ ਪਾਤਸ਼ਾਹ ਦੇ ਰਾਜ ਖਾਲਸਾ ਆਉਣਾ ਵੀ ਉਹ ਫੇਰ ਆ ਜਿਹੜੀਆਂ ਇਦਾਂ ਰੁਲਣਗੇ ਨਹੀਂ ਫਿਰ ਸੜਕਾਂ ਦੇ ਉੱਤੇ ਜੀ।
ਹੂੰ ਹੂੰ
ਫਿਰ ਕਿਰਤੀ ਧਰਮੀ ਜਿਹੜਾ ਬੰਦਾ ਨੂੰ ਠੁੱਡੇ ਨਹੀਂ ਵੱਜਣਗੇ ਉਹਨੂੰ। ਸਭ ਧਰਮਾਂ ਦਾ ਸਤਿਕਾਰ, ਜਿੱਦਾਂ ਮਹਾਰਾਜਾ ਰਣਜੀਤ ਸਿੰਘ ਨੇ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਕਿਤੇ ਵਿਤਕਰਾ ਥੋੜਾ ਸੀ, ਕਿਤੇ ਨਾਂ ਨਿਸ਼ਾਨ ਨਹੀਂ ਸੀ ਹੈਗਾ ਵਿਤਕਰੇ ਦਾ ਜੀ।
ਹੂੰ ਹੂੰ
ਤੇ ਜਿੱਦਾਂ ਉਹ ਪ੍ਰਧਾਨ ਸਾਹਿਬ ਨੇ ਜਿਹੜੀ ਗੱਲ ਕੀਤੀ, ਆਪਾਂ ਉਹਨੂੰ ਹੀ ਹਾਂਜੀ, ਤੇ ਉਹ ਕਵਿਤਾ ਦੇ ਰੂਪ 'ਚ ਹੀ ਸਭ ਨੂੰ ਸੋਝੀ ਸਮਝ ਆ ਜਾਣੀ ਹੈ ਵੀ ਆਪਾਂ ਕੀ ਕਹਿਣਾ ਚਾਹਿਆ ਤੇ ਕੀ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ ਜੀ।
ਕੰਟੀਨਿਊ ਕਰੀਏ।